ਹਾਦਸੇ ਵਿੱਚ ਹੁਣ ਤੱਕ ਅੱਠ ਯਾਤਰੀਆਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਹਾਲਾਂਕਿ ਅੰਕੜਾ ਵੱਧ ਸਕਦਾ ਹੈ, ਲਗਾਤਾਰ ਅਪਡੇਟ ਅਸੀਂ ਦੇ ਰਹੇ ਹਾਂ। ਟ੍ਰੇਨ ਦੇ ਇੰਜਨ ਦੇ ਉੱਪਰ ਕਈ ਡੱਬੇ ਚੜ੍ਹੇ ਨੇ, ਕਈ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਰੈਸਕਿਊ ਆਪਰੇਸ਼ਨ ਫਿਲਹਾਲ ਕੀਤਾ ਜਾ ਰਿਹਾ ਹੈ ਔਰ ਕੇਂਦਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਦਸ ਲੱਖ ਦੀ ਸਹਾਇਤਾ ਦਾ ਐਲਾਨ ਕਰ ਦਿੱਤਾ ਗਿਆ ਹੈ। ਗੰਭੀਰ ਜ਼ਖਮੀਆਂ ਲਈ ਪੰਜਾਹ ਹਜ਼ਾਰ ਐਲਾਨੇ ਗਏ ਨੇ। ਕੇਂਦਰੀ ਰੇਲ ਮੰਤਰੀ ਦੇ ਵੱਲੋਂ ਮਾਮਲੇ ਤੇ ਵਾਰ ਰੂਮ ਤੋਂ ਨਜ਼ਰ ਰੱਖੀ ਜਾ ਰਹੀ ਹੈ। ਤਾਂ PM Modi ਦੇ ਵੱਲੋਂ ਦੱਸਦੇ ਕਿ ਤਾਂ PM Modi ਦੇ ਵੱਲੋਂ ਦੱਸ ਦਈਏ ਕਿ ਟਵੀਟ ਕੀਤਾ ਗਿਆ ਹੈ ਤਾਂ ਦਸ ਦਸ ਲੱਖ ਰੁਪਏ ਦਾ ਐਲਾਨ ਕਰ ਦਿੱਤਾ ਗਿਆ ਹੈ, ਯਾਨੀ ਕਿ ਇੱਕ ਮ੍ਰਿਤਕ ਦੇ ਪਰਿਵਾਰ ਨੂੰ ਦਸ ਲੱਖ ਰੁਪਏ ਮਿਲੇਗਾ। ਔਰ ਹੁਣ ਤੱਕ ਅੱਠ ਜਣਿਆਂ ਦੀ ਪੁਸ਼ਟੀ ਹੋਈ ਹੈ ਕਿ ਅੱਠ ਮੌਤਾਂ ਹੋਈਆਂ ਨੇ, ਤਾਂ ਦਸ ਦਸ ਲੱਖ ਰੁਪਏ ਐਲਾਨੇ ਗਏ ਨੇ। ਜ਼ਖਮੀਆਂ ਦੇ ਲਈ ਪੰਜਾਹ ਹਜ਼ਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਔਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਅੱਜ ਨੌਂ ਵਜੇ ਸਵੇਰੇ ਇਹ ਹਾਦਸਾ ਵਾਪਰਦਾ ਹੈ ਔਰ ਬੇਹੱਦ ਹੀ ਭਿਆਨਕ ਇਹ ਮੰਜ਼ਰ ਵੇਖਣ ਨੂੰ ਮਿਲਦਾ ਹੈ ਮਿਲਦਾ ਹੈ। ਦੱਸ ਦਈਏ ਕਿ ਟ੍ਰੇਨ ਜਿਹੜੀ ਹੈ ਅਗਰਤਲਾ ਤੋਂ ਸਿਆਲਦਾ ਜਾ ਰਹੀ ਸੀ ਔਰ ਰੰਗ ਰੰਗਾਪਾਣੀ ਔਰ ਨਿਜਬਾੜੀ ਦੇ ਸਟੇਸ਼ਨ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਅਭਿਆਨ ਦੇ ਵਿੱਚ ਦੱਸ ਦਈਏ ਕਿ ਪੂਰੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਲਗਾਤਾਰ ਐਨਡੀਆਰਐਫ ਦੀ ਟੀਮ ਔਰ ਹੋਰ ਪ੍ਰਸ਼ਾਸਨ ਕੰਮ ਕਰ ਰਿਹਾ ਹੈ। ਹਾਦਸੇ ਵਿੱਚ ਪਹਿਲਾ ਰੈਸਕਿਊ ਉਹਨਾਂ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਬਚਾਇਆ ਜਾ ਸਕਦਾ ਹੈ। ਮ੍ਰਿਤਕਾਂ ਦੇ ਵਿੱਚ ਦੱਸ ਦਈਏ ਕਿ ਜੋ ਮਾਲ ਗੱਡੀ ਦਾ ਡਰਾਈਵਰ ਹੈ ਉਹ ਦੱਸਿਆ ਜਾ ਰਿਹਾ ਹੈ ਉਸ ਦੀ ਮੌਤ ਹੋ ਗਈ ਹੈ। ਜੋ ਪੈਸੇਂਜਰ ਗੱਡੀ ਦੇ ਵਿੱਚ ਬਿਲਕੁਲ ਆਖਰ ਦੇ ਵਿੱਚ ਗਾਰਡ ਮੌਜੂਦ ਹੁੰਦਾ ਹੈ ਉਸ ਦੀ ਮੌਤ ਹੋ ਗਈ ਹੈ ਔਰ ਕੁੱਲ ਹੁਣ ਤੱਕ ਅੱਠ ਮੌਤਾਂ ਦੱਸੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ ਹੈ ਔਰ ਲਿਖਿਆ ਹੈ, ਪੱਛਮੀ ਬੰਗਾਲ ਦੇ ਵਿੱਚ ਵਾਪਰੇ ਰੇਲ ਹਾਦਸੇ ਦੇ ਨਾਲ ਦੁੱਖ ਪਹੁੰਚਿਆ ਹੈ। ਹਾਦਸੇ 'ਚ ਜਾਨ ਗਵਾਉਣ ਵਾਲਿਆਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਉਂਦਾ ਹਾਂ ਤੇ ਜ਼ਖਮੀਆਂ ਦੇ ਛੇਤੀ ਸਿਹਤਯਾਬੀ ਹੋਣ ਦੀ ਕਾਮਨਾ ਕਰਦਾ। ਅਧਿਕਾਰੀਆਂ ਨਾਲ ਗੱਲ ਕਰਕੇ ਹਾਲਾਤ ਦੀ ਜਾਣਕਾਰੀ ਲਈ ਹੈ ਤੇ ਹਾਦਸੇ ਦੇ ਪੀੜਤਾਂ ਦੀ ਮਦਦ ਲਈ ਰੈਸਕਿਊ ਆਪਰੇਸ਼ਨ ਜਾਰੀ ਹੈ। ਦੂਜਾ ਟਵੀਟ ਉਹਨਾਂ ਨੇ ਕੀਤਾ, ਲਿਖਿਆ, ਇਸ ਰੇਲ ਹਾਦਸੇ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਪੀਐਮ ਰਾਹਤ ਫੰਡ ਦੇ ਵਿੱਚ ਦੋ ਦੋ ਲੱਖ ਰੁਪਏ ਅਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ, ਪਰ ਹੁਣ ਇਹ ਰਕਮ ਦੱਸੀ ਜਾ ਰਹੀ ਹੈ, ਅਪਡੇਟ ਕਰਕੇ ਤੁਹਾਨੂੰ ਦੱਸ ਰਹੇ ਹਾਂ, ਦਸ ਦਸ ਲੱਖ ਰੁਪਏ ਦਿੱਤੇ ਜਾਣਗੇ। ਹਾਦਸੇ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਜਿਹੜੇ ਹੈ ਉਹ ਪੈਸੇ ਦੇਣ ਦਾ ਐਲਾਨ ਕੀਤਾ ਗਿਆ। ਉਧਰ ਰੇਲ ਮੰਤਰੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਨੇ ਲਿਖਿਆ ਕਿ ਪੱਛਮ ਬੰਗਾਲ 'ਚ ਵਾਪਰਿਆ ਰੇਲ ਹਾਦਸਾ ਦੁਖਦਾਈ ਹੈ। ਵੱਡੇ ਪੱਧਰ ਤੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸਾਰੀਆਂ ਰਾਹਤ ਟੀਮਾਂ ਮਿਲ ਕੇ ਕੰਮ ਕਰ ਰਹੀਆਂ ਨੇ। ਸਾਰੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਪਹੁੰਚਾ ਦਿੱਤਾ ਗਿਆ, ਜਿੱਥੇ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਪਹੁੰਚ ਗਏ ਨੇ। ਉਧਰ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਟਵੀਟ ਕੀਤਾ, ਲਿਖਿਆ ਹੈ, ਪੱਛਮੀ ਬੰਗਾਲ ਦੇ ਵਿੱਚ ਦੁਖਦਾਈ ਰੇਲ ਹਾਦਸਾ ਵਾਪਰਿਆ। ਰੇਲ ਵਿਭਾਗ ਦੇ ਵੱਲੋਂ ਤੇਜ਼ੀ ਦੇ ਨਾਲ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਹਾਦਸੇ ਵਿੱਚ ਜ਼ਖਮੀ ਹੋਏ ਸਾਰੇ ਵਿਅਕਤੀਆਂ ਨੂੰ ਜਲਦ ਹੀ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ। ਸੀਨੀਅਰ ਅਧਿਕਾਰੀਆਂ ਦੀ ਨਿਗਰਾਨੀ 'ਚ ਰਾਹਤ ਮੁਹਿੰਮ ਚੱਲ ਰਹੀ ਹੈ। ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ, ਲਿਖਿਆ ਹੈ, ਪੱਛਮ ਬੰਗਾਲ ਦੇ ਨਿਊ ਜਲਪਾਈਗੁੜੀ ਦੇ ਵਿੱਚ ਹੋਇਆ ਰੇਲ ਹਾਦਸਾ ਬਹੁਤ ਦੁਖਦਾਈ ਹੈ। ਇਸ ਮੰਦਭਾਗੇ ਹਾਦਸੇ ਵਿੱਚ ਆਪਣਿਆਂ ਨੂੰ ਗਵਾਉਣ ਵਾਲੇ ਪਰਿਵਾਰਾਂ ਦੇ ਪ੍ਰਤੀ ਹਮਦਰਦੀ ਜਤਾਉਂਦਾ।
ਵੈਸਟ ਜ਼ਿਮਨੀ ਚੋਣ ਦੇ ਲਈ ਬੀਜੇਪੀ ਦੇ ਵੱਲੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਹੈ, ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਟਿਕਟ ਦਿੱਤੀ ਹੈ। ਸ਼ੀਤਲ ਅੰਗੁਰਾਲ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਜਿਸ ਦੇ ਬੇਹੱਦ ਹੀ ਜ਼ਿਆਦਾ ਚਰਚਾ ਸੀ ਔਰ ਲਗਭਗ ਲਗਭਗ ਤੈਅ ਮੰਨਿਆ ਜਾ ਰਿਹਾ ਸੀ ਕਿ ਸ਼ੀਤਲ ਅੰਗੁਰਾਲ ਤੇ ਹੀ ਬੀਜੇਪੀ ਦਾਅ ਖੇਡੇਗੀ, ਕਿਉਂਕਿ ਇਹ ਸੁਸ਼ੀਲ ਰਿੰਕੂ ਦੇ ਵੱਲੋਂ ਵੀ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਕਮਿਟਮੈਂਟ ਕੀਤੀ ਗਈ ਹੈ ਸ਼ੀਤਲ ਅੰਗੁਰਾਲ ਦੇ ਨਾਲ। ਜਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਨ, ਉਦੋਂ ਕਮਿਟਮੈਂਟ ਕੀਤੀ ਗਈ ਸੀ ਕਿ ਸ਼ੀਤਲ ਅੰਗੁਰਾਲ ਨੂੰ ਹੀ ਦੁਬਾਰਾ ਜਿਹੜਾ ਇੱਥੋਂ ਉਮੀਦਵਾਰ ਐਲਾਨਿਆ ਜਾਏਗਾ, ਕਿਉਂਕਿ ਇਹ ਤੈਅ ਸੀ ਲਗਭਗ, ਕਿਉਂਕਿ ਉਹਨਾਂ ਨੇ ਵਿਧਾਇਕੀ ਤੋਂ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਹੀ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਨ ਤੇ ਜੇਕਰ ਵਿਧਾਇਕ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ ਤਾਂ ਬਾਈ ਇਲੈਕਸ਼ਨ ਤੈਅ ਹੁੰਦਾ ਹੈ ਔਰ ਇਹ ਕਮਿਟਮੈਂਟ ਸੀ। ਤਾਂ ਸ਼ੀਤਲ ਅੰਗੁਰਾਲ ਦੇ ਨਾਲ ਬੀਤੇ ਦੋ ਦਿਨ ਪਹਿਲਾਂ ਸਾਡੇ ਸਹਿਯੋਗੀ ਨੇ ਗੱਲਬਾਤ ਕੀਤੀ ਸੀ ਔਰ ਉਸ ਦੇ ਦੌਰਾਨ ਉਹਨਾਂ ਨੇ ਇਹ ਦੱਸਿਆ ਸੀ ਕਿ ਉਹ ਬਿਲਕੁਲ ਕੰਮ ਕਰਨਗੇ ਔਰ ਕੁੱਲ ਮਿਲਾ ਕੇ ਪੂਰਾ ਤਨਦੇਹੀ ਦੇ ਨਾਲ ਕੋਸ਼ਿਸ਼ ਕਰਨਗੇ ਕਿ ਸੀਟ ਜਿੱਤੀ ਜਾਵੇ। ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਲਗਭਗ ਤੈਅ ਮੰਨਿਆ ਜਾ ਰਿਹਾ ਸੀ ਸ਼ੀਤਲ ਅੰਗੁਰਾਲ ਤੇ ਦਾਅ ਖੇਡਿਆ ਜਾਏਗਾ ਬੀਜੇਪੀ ਦੇ ਵੱਲੋਂ।
ਦੇਖੋ ਗੁਰਜੋਤ, ਐਕਸਪੈਕਟਡ ਸੀਗਾ ਕਿ ਸ਼ੀਤਲ ਅੰਗੁਰਾਲ ਹੀ ਉਮੀਦਵਾਰ ਹੋਣਗੇ, ਕਿਉਂਕਿ ਬੀਜੇਪੀ ਵੱਲੋਂ ਇਹ ਪਹਿਲਾਂ ਹੋਇਆ ਸੀਗਾ ਕਿ ਜਦੋਂ ਸ਼ੀਤਲ ਅੰਗੁਰਾਲ ਬੀਜੇਪੀ ਸ਼ਾਮਿਲ ਹੋਏ ਸੀਗੇ ਕਿ ਉਹਨਾਂ ਨੂੰ ਟਿਕਟ ਦੀ ਕਮਿਟਮੈਂਟ ਹੋਈ ਹੈ, ਉਸ ਤੋਂ ਬਾਅਦ ਹੀ ਪਹਿਲਾਂ ਉਹਨਾਂ ਨੇ ਰਿਜ਼ਾਈਨ ਦਿੱਤਾ ਸੀ, ਫਿਰ ਉਸ ਤੋਂ ਬਾਅਦ ਸ਼ਾਮਿਲ ਹੋਏ ਸੀਗੇ। ਹਾਲਾਂਕਿ ਬਾਅਦ ਚ ਉਹਨਾਂ ਨੇ ਐਮਐਲਏ ਤੋਂ ਰਿਜ਼ਾਈਨ ਵਿਡਰਾਅ ਕਰਨ ਦੀ ਵੀ ਗੱਲ ਕਹੀ ਔਰ ਪਰ ਇਹ ਹੈ ਕਿ ਰਿਜ਼ਾਈਨ ਉਹਨਾਂ ਦਾ ਐਕਸੈਪਟ ਹੋ ਗਿਆ ਸੀਗਾ ਤੇ ਇਸ ਕਰਕੇ ਸ਼ੀਤਲ ਅੰਗੁਰਾਲ।
ਠੀਕ ਹੈ ਵਿਨੇਸ਼, ਮੈਂ ਰੋਕ ਰਹੀ ਹਾਂ ਵਿਚਕਾਰ। ਸ਼ੀਤਲ ਅੰਗੁਰਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਬੀਜੇਪੀ ਦੇ ਉਮੀਦਵਾਰ ਨੇ ਹੁਣ ਜ਼ਿਮਨੀ ਚੋਣ ਦੇ ਲਈ। ਸ਼ੀਤਲ ਅੰਗੁਰਾਲ ਜੀ, ਸਵਾਗਤ ਹੈ News18 Punjab ਤੇ। ਸਭ ਤੋਂ ਪਹਿਲਾਂ ਵਧਾਈ ਹੈ ਤੁਹਾਨੂੰ ਟਿਕਟ
ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you ਜੀ।
ਜੀ। ਫਸਟ ਰਿਐਕਸ਼ਨ ਕੀ ਹੈ ਤੁਹਾਡਾ?
ਮੈਂ
ਹਾਲਾਂਕਿ ਤੁਸੀਂ ਪੂਰਾ ਫੋਰ ਸ਼ੋਰ ਸੀਗੇ ਔਰ ਸੁਸ਼ੀਲ ਰਿੰਕੂ ਵੀ ਦੱਸ ਰਹੇ ਸੀ।
ਜੀ ਬਿਲਕੁਲ ਜੀ, ਮੈਂ ਸਭ ਤੋਂ ਪਹਿਲੇ ਪਾਰਟੀ ਹਾਈਕਮਾਨ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਉਹ ਦੇਸ਼ ਦੇ ਗ੍ਰਹਿ ਮੰਤਰੀ ਔਰ ਮੇਰੇ ਨੈਸ਼ਨਲ ਪ੍ਰੈਜ਼ੀਡੈਂਟ ਜਗਤ ਪ੍ਰਕਾਸ਼ ਨੱਡਾ ਜੀ ਸਾਡੇ, ਤੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਦਾ, ਜਿਨ੍ਹਾਂ ਦੀ ਪੂਰੀ ਟੀਮ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਟਿਕਟ ਦਿੱਤੀ ਹੈ।
ਹੂੰ ਕਿਸ ਤਰੀਕੇ ਦੇ ਨਾਲ ਹੁਣ ਜੀ ਤੋੜ ਮਿਹਨਤ ਕੀਤੀ ਜਾਏਗੀ, ਕਿਉਂਕਿ ਬਹੁਤ ਸਾਰੀਆਂ ਦੇਖੋ ਚੁਣੌਤੀਆਂ ਨੇ, ਕਿ ਕਰਕੇ ਜੇ ਜ਼ਿਕਰ ਕਰੀਏ ਤਾਂ ਲੰਬੀ ਕਤਾਰ ਹੈ।
ਬਿਲਕੁਲ ਜੀ, ਬਿਲਕੁਲ ਜੀ, ਆਪਣੇ ਸਾਰੇ ਸਾਥੀਆਂ ਦੇ ਨਾਲ ਜੀ, ਆਪਣੇ ਸਾਰੇ ਸਾਥੀਆਂ ਦੇ ਨਾਲ, ਆਪਣੀ ਟੀਮ ਦੇ ਨਾਲ ਕੰਮ ਕਰਾਂਗਾ।
ਹੂੰ ਹੂੰ
ਉਹ ਜਿਹੜੀ ਟਿਕਟ ਹੈ ਪਾਰਟੀ ਦੀ ਝੋਲੀ 'ਚ ਪਾਵਾਂਗਾ ਜਿੱਤ ਕੇ।
ਹੂੰ ਦੇਖੋ, ਜਿਸ ਦਿਨ ਜ਼ਿਮਨੀ ਚੋਣ ਦਾ ਐਲਾਨ ਹੋਇਆ ਉਸੇ ਦਿਨ ਤੁਸੀਂ ਲਾਈਵ ਹੋਏ ਔਰ ਉਹਨਾਂ ਤੁਸੀਂ ਕਿਹਾ ਸੀ ਕਿ ਬਹੁਤ ਜਲਦਬਾਜ਼ੀ ਜ਼ਰੂਰ ਹੋ ਰਹੀ ਹੈ ਪਰ ਪੂਰੀ ਜੀ ਤੋੜ ਮਿਹਨਤ ਕਰਨਗੇ, ਔਰ ਤੁਸੀਂ ਇਹ ਵੀ ਜ਼ਿਕਰ ਕੀਤਾ ਸੀ ਕਿ ਹਲੇ ਤਾਂ ਥਕਾਨ ਵੀ ਨਹੀਂ ਲੱਥੀ ਲੋਕ ਸਭਾ ਚੋਣਾਂ ਦੀ।
ਜੀ ਜੀ ਬਿਲਕੁਲ ਜੀ, ਬਸ ਪਰ ਜੋ ਵੀ ਹੁਣ ਜੀ ਬਸ ਚੁਣਾਵ ਇਲੈਕਸ਼ਨ ਕਮਿਸ਼ਨ ਦਾ ਜੋ ਨਿਰਦੇਸ਼ ਉਹ ਮੰਨਣਾ ਪਏਗਾ। ਇਸ ਕਰਕੇ ਅਸੀਂ ਸੋਚਿਆ ਕਿ ਇਲੈਕਸ਼ਨ ਥੋੜੀ ਲੇਟ ਆਣਗੇ, ਪਰ ਜੋ ਵੀ ਆਦੇਸ਼ ਆ ਉਹਨੂੰ ਮੰਨਾਂਗੇ। ਪਾਰਟੀ ਨੇ ਜੋ ਜ਼ਿੰਮੇਵਾਰੀ ਲਗਾਈ ਹੈ ਉਹਨੂੰ ਮੈਂ ਪੂਰਾ ਕਰਾਂਗਾ।
ਹੂੰ ਤਿਆਰੀ ਪੂਰੀ ਹੈ ਤੁਹਾਡੀ, ਪਰ ਪਿਛਲੀ ਵਾਰ ਦੋ ਹਜ਼ਾਰ ਹਾਂ ਦੋ ਹਜ਼ਾਰ ਬਾਈ ਚ ਦੇਖੋ ਹੂੰ
ਪੂਰੀ ਤਿਆਰੀ ਜੀ, ਪੂਰੀ ਲੋਕਾਂ ਦੇ ਵਿਸ਼ਵਾਸ ਨੂੰ ਜਿੱਤਾਂਗਾ ਜੀ। ਇਹ ਜਿਹੜੀ ਲੜਾਈ ਹੈ ਜਿੱਤ ਹਾਰ ਦੀ ਤੇ ਝੂਠ ਦੀ ਤੇ ਜਿੱਤ ਹਾਰ ਦੀ ਲੜਾਈ ਹੈ ਜੀ, ਝੂਠ ਤੇ ਸੱਚ ਦੀ ਲੜਾਈ ਹੈ।
ਦੇਖੋ ਸ਼ੀਤਲ ਜੀ, ਪਿਛਲੀ ਵਾਰ ਆਮ ਆਦਮੀ ਪਾਰਟੀ ਦਾ ਲੋਗੋ ਸੀ ਔਰ ਤੁਸੀਂ ਜਿੱਤੇ, ਲੋਕਾਂ ਨੇ ਵਿਸ਼ਵਾਸ ਜਤਾਇਆ। ਇਸ ਵਾਰ ਸੀਟ ਉਹੀ ਹੈ, ਲੋਗੋ ਬੀਜੇਪੀ ਦਾ ਹੋਏਗਾ, ਲੋਕ ਕਿਹੜੇ ਕਿਹੜੇ ਨਾਲ ਹੋਣਗੇ? ਜਿਹੜੀ ਤੁਹਾਡਾ ਆਪਣਾ ਵੋਟ ਬੈਂਕ ਉਹ ਤਾਂ ਹੋਏ।
ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪਿਛਲੀ ਵਾਰ ਮੈਂ ਕੈਂਡੀਡੇਟ ਜ਼ਰੂਰ ਸੀ, ਪਰ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ।
ਹਾਂਜੀ
ਉਸ ਦਾ ਜਿਹੜਾ ਜਵਾਬ ਹੈ ਇੱਕ ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਨੇ ਦੇ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਮੈਂ ਸਿੰਬਲ ਤੇ ਇਲੈਕਸ਼ਨ ਲੜਿਆ ਸੀ, ਚਾਲੀ ਹਜ਼ਾਰ ਵੋਟ ਸੀ, ਉਹ ਵੋਟ ਜਿਸ ਆਦਮੀ ਨੂੰ ਟਿਕਟ ਦਿੱਤੀ ਅੱਜ ਅੱਜ ਉਸ ਵੋਟ ਪੰਦਰਾਂ ਹਜ਼ਾਰ ਤੇ ਆ ਕੇ ਖੜੀ ਹੋ ਗਈ ਹੈ।
ਹੂੰ
ਮੈਨੂੰ ਲੱਗਦਾ ਕਿ ਉਹਨਾਂ ਨੂੰ ਚੁਣਾਵ ਲੜਨਾ ਨਹੀਂ ਚਾਹੀਦਾ ਸੀ, ਕਿ ਉਹਨਾਂ ਨੂੰ ਇਹ ਦਸ ਦਿਨ ਪਹਿਲੇ ਹੀ ਜਲੰਧਰ ਦੇ ਲੋਕਾਂ ਨੇ ਬਹੁਤ ਵੱਡਾ ਜਵਾਬ ਦਿੱਤਾ। ਇਸ ਕਰਕੇ ਲੋਕ ਜਿਹੜੀ ਵੋਟ ਹੈ ਉਹ ਸੱਚ ਦੇ ਝੂਠ ਉੱਤੇ ਦੇਣਗੇ, ਕਿ ਜਿਹੜਾ ਛੱਬੀ ਮਹੀਨਿਆਂ ਦਾ ਝੂਠ ਹੈ ਉਹਨੂੰ ਦੇਖ ਕੇ ਵੋਟ ਲੋਕ ਦੇਣਗੇ।
ਹੂੰ ਇਹ ਤੁਸੀਂ ਕਹਿ ਰਹੇ ਹੋ ਕਿ ਉਹ ਪਾਰਟੀ ਦੀ ਵੋਟ ਨਹੀਂ ਸੀ, ਇਹ ਤੁਹਾਡੀ ਆਪਣੀ ਵੋਟ ਸੀ ਔਰ ਰੇਸ਼ੋ ਵੀ ਤੁਸੀਂ ਦੱਸ ਰਹੇ ਹੋ ਪੰਦਰਾਂ ਹਜ਼ਾਰ ਤੇ ਆ ਕੇ ਟਿਕ ਗਈ ਹੈ।
ਸ਼ੁਕਰੀਆ। ਬਿਲਕੁਲ ਜੀ,
ਪਰ ਦੂਸਰੇ ਪਾਸੇ ਜਿਹੜੇ ਨੇ ਉਮੀਦਵਾਰ ਦਾ ਐਲਾਨ ਆਮ ਆਦਮੀ ਪਾਰਟੀ ਨੇ ਵੀ ਕਰ ਦਿੱਤਾ, ਉਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ?
ਬਿਲਕੁਲ। ਨਹੀਂ ਜੀ, ਉਹ ਉਹ ਪਹਿਲੇ ਹੀ ਦੋ ਵਾਰੀ ਜਲੰਧਰ ਦੇ ਲੋਕ ਨਕਾਰ ਚੁੱਕੇ ਆ।
ਹੂੰ
ਜਲੰਧਰ ਦੇ ਲੋਕ ਦੋ ਵਾਰੀ ਉਹ ਬੀਜੇਪੀ ਤੋਂ ਇਲੈਕਸ਼ਨ ਲੜ ਚੁੱਕੇ ਆ। ਲੋਕ ਉਹਨਾਂ ਨੂੰ ਨਹੀਂ ਕਿਸ ਤਰੀਕੇ ਨਾਲ ਪਸੰਦ ਨਹੀਂ ਕਰਦੇ ਮੈਂ ਨਹੀਂ ਕਹਿ ਸਕਦਾ, ਪਰ ਜਲੰਧਰ ਦੇ ਲੋਕ ਉਹ ਨਕਾਰ ਚੁੱਕੇ ਉਹਨਾਂ ਨੂੰ ਦੋ ਵਾਰੀ ਪਹਿਲੇ ਵੀ।
ਹੂੰ ਲੇਕਿਨ ਅਗਰ ਗੱਲ ਕੀਤੀ ਜਾਏ ਵੋਟਾਂ ਦੀ ਤਾਂ ਉਹ ਉਹਨਾਂ ਦੇ ਵੱਲੋਂ ਵੀ ਤੇਤੀ ਹਜ਼ਾਰ ਤੋਂ ਜ਼ਿਆਦਾ ਦੇਖੋ ਵੋਟ ਹਾਸਲ ਕੀਤਾ ਗਿਆ ਸੀ, ਹਾਲਾਂਕਿ ਉਸ ਵੇਲੇ ਬੀਜੇਪੀ ਦਾ ਲੋਗੋ ਸੀ ਉਹਨਾਂ ਦੇ ਕੋਲ।
ਧੰਨਵਾਦ।
ਤਾਂ ਇਸ ਵੇਲੇ ਇਸ ਵੇਲੇ ਤਾਂ ਬਿਲਕੁਲ ਅਸੀਂ ਕਹਿ ਸਕਦੇ ਹਾਂ ਕੰਫਿਊਜ਼ਿੰਗ ਸਥਿਤੀ ਹੋਏਗੀ ਲੋਕਾਂ ਦੇ ਲਈ।
ਜਿਹੜੇ ਜਿਹੜੀ ਇਲੈਕਸ਼ਨ ਅੱਜ ਤੋਂ ਦਸ ਦਿਨ ਪਹਿਲੇ ਹੋਈ ਹੈ, ਉਹਦੇ ਵਿੱਚ ਵੀ ਉਹੀ ਹਲਕਾ ਇੰਚਾਰਜ ਸੀ।
ਹੂੰ
ਮਾਨਯੋਗ ਮੁੱਖ ਮੰਤਰੀ ਵੱਲੋਂ ਉਹਨਾਂ ਨੂੰ ਕਮਾਨ ਦਿੱਤੀ ਸੀ ਜਲੰਧਰ ਵੈਸਟ ਦੀ, ਉਹਨਾਂ ਦੇ ਹਵਾਲੇ ਦੇ ਨਾਲ ਹੀ ਜਿਹੜੀ ਪੰਦਰਾਂ ਹਜ਼ਾਰ ਵੋਟ ਰਹਿ ਗਈ ਹੈ ਆਮ ਆਦਮੀ ਦੀ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਵਾਲੀ ਵੋਟ ਵੀ ਆਮ ਆਦਮੀ ਦੇ ਹੱਥ ਤੋਂ ਨਿਕਲ ਜਾਏਗੀ।
ਹੂੰ ਸੁਸ਼ੀਲ ਰਿੰਕੂ ਹੋਰਾਂ ਦਾ ਕਿੰਨਾ ਕੁ ਸਾਥ ਮਿਲੇਗਾ ਤੁਹਾਨੂੰ, ਕਿੰਨਾ ਕੁ ਬੂਸਟ ਮਿਲੇਗਾ?
ਜਿਹੜੀ ਮੇਰੀ ਟਿਕਟ ਹੈ ਇਹ ਸੁਸ਼ੀਲ ਰਿੰਕੂ ਜੀ ਦੀ ਮਿਹਨਤ ਹੈ, ਉਹਨਾਂ ਦੇ ਆਸ਼ੀਰਵਾਦ ਸਦਕੇ ਉਹ ਵੱਡੇ ਭਰਾ ਦੇ ਤੌਰ ਦੇ ਉੱਤੇ ਮੇਰੇ ਨਾਲ ਖੜੇ ਹੋਣਗੇ।
ਹੂੰ
ਮੇਰੇ ਔਰ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਇਲੈਕਸ਼ਨ ਮੈਂ ਲੜਾਂ ਜਾਂ ਉਹ ਲੜਨ, ਸਾਡੇ ਦੋਨੋਂ ਪਰਿਵਾਰਾਂ ਦੀ ਇੱਕੋ ਹੀ ਗੱਲ ਹੈ।
ਹੂੰ ਹੂੰ ਪਰ ਜਿਹੜੇ ਨਤੀਜੇ ਲੋਕ ਸਭਾ ਚੋਣਾਂ ਦੇ ਆਏ ਨੇ ਉਹਨਾਂ ਨੂੰ ਵੀ ਨਹੀਂ ਭੁੱਲ ਸਕਦੇ ਸ਼ੀਤਲ ਅੰਗੁਰਾਲ ਜੀ, ਕਿਉਂਕਿ ਕਾਂਗਰਸ ਦੇ ਹੱਥ ਇਹ ਸੀਟ ਗਈ ਹੈ।
ਜਨਤਾ ਤੈਅ ਕਰਦੀ ਹੈ ਜੀ, ਜਨਤਾ ਸੱਚ ਔਰ ਝੂਠ ਦੇ ਉੱਤੇ ਵੋਟ ਪਾਏਗੀ।
ਹੂੰ
ਜਿਹੜਾ ਛੱਬੀ ਮਹੀਨਿਆਂ ਦਾ ਝੂਠ ਹੈ ਉਹਨੂੰ ਨਕਾਰੇਗੀ, ਉਹ ਸੱਚ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਕੰਮ ਕਰ ਰਿਹਾ ਉਹਦੇ ਤੇ ਮੋਹਰ ਲੱਗੇਗੀ।
ਹੂੰ।